ਕੌਣ ਮਾਰੇਗਾ ਨਸ਼ੇ ਤੋਂ ਹਿੰਦੁਸਤਾਨ ਵਾਲਾ ਬੰਦਾ ਹੀ ਨਹੀਂ।
ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਪੰਦਰਾਂ ਕੁੰਡੇ ਪਾਏ ਆ ਜੀ,
ਇਹ ਵੀ ਉਹ ਇੱਕ ਗੋਗੀ ਗੋਗੀ ਦੀ ਭੈਣ ਬੁੱਢ ਤੋਂ
ਤੇ ਇੱਕ ਇੱਕ ਕੁੰਡੇ ਦਾ ਹੀ ਡਿਜ਼ਾਈਨ ਹੈ ਜੀ। ਇੱਕ ਇੱਕ ਕੁੰਡੇ, ਸਿਰਫ ਇੱਕ ਇੱਕ ਕੁੰਡੇ ਦਾ ਡਿਜ਼ਾਈਨ ਹੈ। ਤੇ ਆਪਾਂ ਉਲਟੀ ਸਿਲਾਈ ਵੀ ਬਣਾ ਲਈ ਹੈ ਕੁੰਡੇ, ਪੰਦਰਾਂ ਕੁੰਡੇ ਪਾ ਕੇ।
ਹਾਂ, ਮਰ ਗਿਆ।
ਤੇ ਆਪਾਂ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜੀ, ਜ਼ਰੂਰ ਬਣਾਇਓ ਤੁਸੀਂ। ਤੇ ਡਿਜ਼ਾਈਨ ਇੰਨਾ ਸੋਹਣਾ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬੱਚਿਆਂ ਲਈ ਬਣਾਓ, ਆਪਦੇ ਲਈ ਬਣਾਓ, ਕਿਸੇ ਲਈ ਕੋਈ ਵੀ ਪ੍ਰੋਜੈਕਟ ਬਣਾਓ, ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ ਬਣਾਉਣਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਲਾਈਕ ਕਰ ਦਿਆ ਕਰੋ ਜੀ ਦੱਬ ਕੇ, ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਵੀਡੀਓ। ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਬਹੁਤ ਔਖੇ ਹੋ ਕੇ ਵੀਡੀਓ ਬਣਾਉਂਦੇ ਹਾਂ ਜੀ, ਤੇ ਤੁਹਾਡੇ ਵਰਗੇ ਭੈਣ ਭਰਾਵਾਂ ਨਾਲ ਹੀ ਆਪਾਂ ਅੱਗੇ ਵਧਾਂਗੇ ਜੀ। ਤੇ ਜ਼ਰੂਰ ਜ਼ਰੂਰ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਵੇਖਿਆ ਕਰੋ, ਤੇ ਲਾਈਕ ਵੀ ਵੱਧ ਤੋਂ ਵੱਧ ਕਰ ਦਿਆ ਕਰੋ, ਤੇ ਮੇਰੇ ਚੈਨਲ ਨੂੰ ਸਪੋਰਟ ਕਰੋ ਜੀ। ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿੱਧੀ ਸਿਲਾਈ ਬਣਾ ਲਈ ਇੱਧਰਲੇ ਪਾਸੇ ਉਲਟੀ, ਤੇ ਇੱਧਰੋਂ ਆਪਣੀ ਸਿੱਧੀ ਹੋ ਗਈ ਸਿਲਾਈ ਇਹ ਜੀ। ਤੇ ਹੁਣ ਆਪਾਂ ਬਣਾਵਾਂਗੇ ਜੀ
देखते हैं अभी परवाह बहुत टाइम पड़ा है, अभी क्या काफी है।
ਇੱਕ ਕੁੰਡਾ ਤਾਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ,
क्या करेगा ये क्या पता है।
ਇੱਕ ਸਿੱਧਾ।
सबको बुलाएगा।
ਬਸ ਆਪਾਂ ਆਹ ਹੀ ਦੋ ਕੁੰਡੇ ਆ ਜਿਹੜੇ ਇਹ ਇਸ ਤਰ੍ਹਾਂ ਬਣਾਉਂਦੇ ਜਾਣਾ ਪੂਰੀ ਸਿਲਾਈ 'ਚ।
लोग इकट्ठे
ਫਸਟ ਵਾਲਾ ਕੁੰਡਾ ਉਲਟਾ ਬਣਾਉਣਾ, ਫਿਰ ਸਿੱਧਾ। ਪੂਰੀ ਸਿਲਾਈ 'ਚ ਆਪਾਂ ਇਹ ਇਸ ਤਰ੍ਹਾਂ ਹੀ ਬਣਾਉਣਾ ਜੀ, ਇੱਕ ਕੁੰਡਾ ਉਲਟਾ ਤੇ ਇੱਕ ਸਿੱਧਾ। ਆਪਣੇ ਕੋਲੇ ਐਂਡ ਵਾਲਾ ਕੁੰਡਾ ਵੀ ਉਲਟਾ ਆਉਣਾ ਚਾਹੀਦਾ। ਆਹ ਦੇਖੋ ਜੀ, ਉਲਟਾ ਆ ਗਿਆ ਕੁੰਡਾ, ਤੇ ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਤੇ ਦੂਜੀ ਸਿਲਾਈ ਵੀ ਆਪਾਂ ਇਸੇ ਤਰ੍ਹਾਂ ਬਣਾ ਲੈਣੀ ਹੈ। ਇੱਧਰੋਂ ਹੁਣ ਬਣਾਵਾਂਗੇ ਜੀ ਆਪਾਂ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ। ਸਿੱਧੀ ਸਿਲਾਈ 'ਚ ਆਪਾਂ ਪਹਿਲਾ ਕੁੰਡਾ ਉਲਟਾ ਬਣਾਇਆ ਸੀ, ਉਲਟੀ ਸਿਲਾਈ 'ਚ ਪਹਿਲਾ ਕੁੰਡਾ ਉਤਾਰ ਕੇ ਦੂਜਾ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਤੇ ਡਿਜ਼ਾਈਨ ਸੌਖਾ ਵੀ ਬਹੁਤ ਹੈ ਤੇ ਸੋਹਣਾ ਵੀ ਬਹੁਤ ਹੈ ਜੀ।
ਚਲੋ ਜੀ, ਇਸ ਤਰ੍ਹਾਂ ਬਣ ਗਿਆ ਆਪਣਾ ਡਿਜ਼ਾਈਨ ਇਹ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਡਿਜ਼ਾਈਨ ਬਣਾਉਣਾ। ਇੱਕ ਕੁੰਡਾ ਆਪਾਂ ਉਤਾਰ ਕੇ ਤੇ ਇੱਕ ਉਲਟਾ ਬਣਾ ਲਿਆ, ਇੱਕ ਆਹ ਆਪਣਾ ਕੁੰਡਾ ਹੋ ਗਿਆ।
वो वैसे का वैसे ही है, कोई
ਹੁਣ ਆਪਾਂ ਇਹਦੇ 'ਤੇ ਬਣਾਵਾਂਗੇ ਜੀ ਡਿਜ਼ਾਈਨ। ਇੱਕ ਵਾਰੀ ਕੁੰਡਾ ਬਣਾ ਲਿਆ ਆਪਾਂ ਆਹ, ਹੁਣ ਆਪਾਂ ਇਹਨੂੰ ਉਤਾਰਨਾ ਨਹੀਂ ਹੈਗਾ। ਹੁਣ ਆਪਾਂ ਇਸ ਤਰ੍ਹਾਂ ਲਵਾਂਗੇ,
उसकी सत्तर साल से ऊपर होगा वो बंदा, सत्तर साल से ऊपर होगा।
ਇਸ ਤਰ੍ਹਾਂ ਕੁੰਡਾ ਬਣਾ ਲਵਾਂਗੇ ਇੱਕ ਹੋਰ। ਚਲੋ ਜੀ, ਆਪਾਂ ਦੋ ਕੁੰਡੇ ਬਣਾਏ।
नहीं सत्तर भी होगा,
ਤੀਜੀ ਵਾਰ ਆਪਾਂ ਵਲ ਪਾ ਕੇ ਇਹਨੂੰ ਇਸ ਤਰ੍ਹਾਂ ਫਿਰ ਬਣਾਉਣਾ, ਸਿੱਧੇ ਸਿੱਧੇ ਹੀ ਹੈ ਸਾਰੇ ਕੁੰਡੇ 'ਚ,
सत्तर का तो आराम से वो कभी दिखाई नहीं देता।
ਉਲਟਾ ਨਹੀਂ ਕੋਈ ਵੀ ਬਣਾਉਣਾ, ਪੂਰੇ ਕੁੰਡੇ ਸਿੱਧੇ ਬਣਾਉਣੇ ਆ ਜੀ। ਇੱਕ ਕੁੰਡੇ ਤੋਂ ਆਪਾਂ ਚਾਰ ਕੁੰਡੇ ਬਣਾ ਲਏ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ।
ਸਾਰੇ ਬੁੱਢੇ ਹੋ ਗਏ, ਮੋਹਨੀ, ਰਹਿਣ, ਮੋਨੀ, ਰਾਜਨਾਥ, ਆਹ ਸਾਰੇ ਬੁੱਢੇ ਹੋ ਗਏ।
ਹੁਣ ਆਪਾਂ ਇੱਕ ਕੁੰਡਾ, ਇੱਕ ਕੁੰਡੇ 'ਤੇ ਆਪਾਂ ਡਿਜ਼ਾਈਨ ਬਣਾ ਲਿਆ, ਆਹ ਵਾਲਾ ਕੁੰਡੇ 'ਤੇ ਆਪਾਂ ਡਿਜ਼ਾਈਨ ਨਹੀਂ ਬਣਾਉਣਾ, ਆਪਾਂ ਉਦੋਂ ਅਗਲੇ 'ਤੇ ਬਣਾਵਾਂਗੇ।
ਸਾਰੇ ਬੁੱਢੇ ਆ, ਰੋਟੀ ਰੋਟੀ ਬਣਾ
ਧਿਆਨ ਨਾਲ ਦੇਖਿਓ ਜੀ, ਇੱਕ ਵਾਰੀ ਇਸ ਤਰ੍ਹਾਂ ਬਣਾਵਾਂਗੇ ਕੁੰਡਾ, ਦੂਜੀ ਵਾਰ ਆਪਾਂ ਇਸ ਤਰ੍ਹਾਂ ਸਿਲਾਈ ਪਾਵਾਂਗੇ,
ਹਾਂ
ਇਸ ਤਰ੍ਹਾਂ ਬਣਾ ਲਵਾਂਗੇ। ਇੱਥੇ ਫਿਰ ਆਪਾਂ ਵਲ ਪਾ ਲਾਂਗੇ ਧਾਗਾ ਆਪਣੇ ਵੱਲ ਕਰਕੇ, ਤਾਂ ਫਿਰ ਆਪਾਂ ਇਹਨੂੰ ਦੇਖੋ ਜੀ ਇਸ ਤਰ੍ਹਾਂ ਲਵਾਂਗੇ ਕੁੰਡੇ ਨੂੰ, ਤਾਂ ਆਪਾਂ ਇਸ ਤਰ੍ਹਾਂ ਕਰਕੇ ਚਾਰ ਕੁੰਡੇ ਬਣਾ ਲਵਾਂਗੇ।
ਹਾਂ ਹਾਂ,
ਚਾਰ ਆਪਾਂ ਆਹ ਬਣਾ ਲਏ, ਚਾਰ ਆਹ ਬਣਾ ਲਏ।
ਹਾਂ,
ਫਿਰ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਫਿਰ ਆਪਾਂ ਅਗਲਾ ਕੁੰਡਾ ਉਲਟਾ ਬਣਾ ਲਵਾਂਗੇ।
हाँ, मिट्टी ठीक है उधर। वो उसका खराब हो गया था गोडे गाडे उसके,
ਫਿਰ ਆਪਾਂ
जोश के जोश के जोश
ਇੱਕ ਵਿਚਾਲੇ ਛੱਡਤਾ ਸੀ, ਇੱਧਰ ਵੀ ਆਪਾਂ ਇੱਕ ਕੁੰਡਾ ਸਿੱਧਾ ਵਾਲਾ ਛੱਡਤਾ, ਇੱਥੇ ਵੀ ਆਪਾਂ ਛੱਡ ਦਿੱਤਾ।
ਦੇ ਨਾਲ ਸੌ
ਹੁਣ ਆਪਾਂ ਇਸ ਕੁੰਡੇ 'ਤੇ ਡਿਜ਼ਾਈਨ ਬਣਾਵਾਂਗੇ।
ਕੁੱਤਾ ਥਾ ਸਾਲ
ਇੱਕ ਵਾਰੀ ਇਸ ਤਰ੍ਹਾਂ ਬਣਾਵਾਂਗੇ, ਧਿਆਨ ਨਾਲ ਦੇਖ ਲਿਓ ਜੀ। ਇੱਕ ਵਾਰੀ ਆਪਾਂ ਇਸ ਤਰ੍ਹਾਂ ਲੈ ਲਵਾਂਗੇ, ਆਹ ਦੇਖ
ਹੈ।
ਇਸ ਤਰ੍ਹਾਂ ਬਣਾ ਲਵਾਂਗੇ। ਦੋ ਕੁੰਡੇ ਬਣਾ ਲਏ। ਫਿਰ ਤੀਜੀ ਵਾਰ ਆਪਾਂ ਵਲ ਪਾ ਕੇ ਕੁੰਡੇ ਨੂੰ ਫਿਰ ਸਿੱਧਾ ਬਣਾ ਲਵਾਂਗੇ।
बैंक था उसकी रिटायर हो गया ना, बैंक से रिटायर हो गया ना वो।
ਚਾਰ ਕੁੰਡੇ ਆਪਾਂ ਬਣਾ ਲਏ, ਇੱਕ ਕੁੰਡਾ ਉਲਟਾ,
नहीं, मेरा भी नहीं बात की मेरा भी काफी दिन हो गया।
ਇੱਕ ਕੁੰਡਾ ਸਿੱਧਾ,
घुटने मेरे को दो बता रहा था।
ਇੱਕ ਕੁੰਡਾ ਉਲਟਾ ਤੇ ਲਾਸਟ ਵਾਲਾ ਸਿੱਧਾ।
हाँ हाँ, उनके बात होती रहती है ही।
ਹੁਣ ਆਪਾਂ ਆ ਗਏ ਉਲਟੀ ਸਾਈਡ। ਇੱਧਰੋਂ ਆਪਾਂ ਇੱਕ ਕੁੰਡਾ ਵਾਲਾ ਸਿੱਧਾ ਬਣਾ ਲਿਆ, ਇੱਕ ਕੁੰਡਾ ਉਲਟਾ, ਫਿਰ ਅਗਲਾ ਕੁੰਡਾ ਸਿੱਧਾ।
गाजर वाले का भी आया था। हाँ, उसका भी
ਹੁਣ ਆਪਣੇ ਆ ਗਏ ਜੀ ਆ ਚਾਰ ਕੁੰਡੇ। ਇਹਨਾਂ ਨੂੰ ਹੁਣ ਆਪਾਂ ਚਾਰਾਂ ਨੂੰ ਇਸ ਤਰ੍ਹਾਂ ਸਿੱਧੇ ਬਣਾ ਲੈਣਾ, ਆ ਸੌਰੀ ਉਲਟੇ ਬਣਾ ਲੈਣਾ ਜੀ, ਉਲਟੇ ਪਾਸੇ।
ਫਿਰ ਇੱਕ ਕੁੰਡਾ ਸਿੱਧਾ, ਇੱਕ ਉਲਟਾ, ਇੱਕ ਸਿੱਧਾ।
ਛੁੱਟੀ ਪਾ ਇੱਕ ਟਾਈਮ ਆ ਗਈ।
ਚਾਰ ਕੁੰਡੇ ਆਪਣੇ ਕੋਲੇ ਆ ਗਏ ਜਿਹੜੇ ਆਪਾਂ ਇੱਕ ਕੁੰਡੇ ਤੋਂ ਬਣਾਏ, ਇਹਨਾਂ ਨੂੰ ਆਪਾਂ ਉਲਟੇ ਬਣਾ ਲੈਣਾ। ਫਿਰ ਇੱਕ ਕੁੰਡਾ ਸਿੱਧਾ, ਇੱਕ ਉਲਟਾ,
ਮੈਂ आज बैंक भी गया था, एस बी आई भी गया था, कि झगड़ा पड़ा हुआ था
ਇੱਕ ਸਿੱਧਾ, ਚਾਰ ਕੁੰਡੇ ਉਲਟੇ। ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ, ਤੀਜੀ ਸਿਲਾਈ ਹੋ ਗਈ ਆਪਣੀ ਇਹ।
कितनी तरफ बाकी है, कितनी तरफ और बाकी है बैंक की?
ਇੱਕ ਕੁੰਡਾ ਆਪਾਂ ਤਾਰਿਆ, ਇੱਕ ਉਲਟਾ ਬਣਾ ਲਿਆ। ਬਾਕੀ ਆ ਚਾਰ ਕੁੰਡੇ ਜਿਹੜੇ ਆਪਾਂ ਇਹ ਸਿੱਧੇ ਬਣਾ ਲਵਾਂਗੇ। ਜਿਹੜੇ ਕੁੰਡੇ ਆਪਣੇ ਕੋਲੇ ਉਲਟੇ ਸਿੱਧੇ ਉਹ ਆਪਾਂ ਸੇਮ ਬਣਾਉਣੇ ਆ, ਜਿਹੜੇ ਸਿੱਧੇ ਕੁੰਡੇ ਆ ਚਾਰ ਉਹ ਆਪਾਂ ਸਿੱਧੇ ਬਣਾ ਲੈਣੇ ਆ ਜੀ। ਉਲਟੇ ਪਾਸੇ ਤੋਂ ਉਲਟੇ ਬਣਾ ਲੈਣੇ ਆ, ਸਿੱਧੇ ਪਾਸੇ ਤੋਂ ਸਿੱਧੇ।
वो देखो कभी
ਇੱਕ ਕੁੰਡਾ ਉਲਟਾ ਤੇ ਇੱਕ ਸਿੱਧਾ।
हाँ, कभी कभी हो, कभी कभी हो जाता है।
ਉਲਟੀ ਸਿਲਾਈ ਤੇ ਆਪਾਂ ਇੱਕ ਕੁੰਡਾ ਸਿੱਧਾ, ਇੱਕ ਉਲਟਾ, ਇੱਕ ਸਿੱਧਾ,
बीमारी के चक्कर में दर्द भी
ਫਿਰ ਚਾਰ ਕੁੰਡੇ ਉਲਟੇ। ਇਸ ਤਰ੍ਹਾਂ ਬਣਾ ਕੇ ਆਪਾਂ ਸਿਲਾਈ ਕੰਪਲੀਟ ਕਰਦੇ ਹਾਂ, ਫਿਰ ਮਿਲਦੇ ਹਾਂ ਜੀ। ਹਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਸੀ, ਸਿੱਧੇ ਪਾਸੇ ਆ ਗਏ, ਇੱਕ ਕੁੰਡਾ ਤਾਰਿਆ, ਇੱਕ ਕੁੰਡਾ ਉਲਟਾ ਬਣਾਵਾਂਗੇ। ਹੁਣ ਆਪਾਂ ਜਿਹੜੇ ਆ ਚਾਰ ਕੁੰਡੇ ਬਣਾਏ ਸੀਗੇ, ਹੁਣ ਆਪਾਂ ਇਹਨਾਂ ਨੂੰ ਹੈਗਾ ਜੀ ਘਟਾਉਣਾ। ਅਮ ਇਹਨਾਂ ਤੋਂ ਆਪਾਂ ਇੱਕ ਕੁੰਡਾ ਬਣਾਉਣਾ। ਆਹ ਫਸਟ ਵਾਲੇ ਦੋ ਕੁੰਡੇ ਆਪਾਂ ਇਸ ਤਰ੍ਹਾਂ ਕਰਾਂਗੇ, ਆਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਵਾਂਗੇ ਇਸ ਤਰ੍ਹਾਂ। ਜਿਹੜੇ ਆ ਦੋਨੇ ਕੁੰਡੇ ਆ ਆਪਾਂ ਇਹਨਾਂ ਦੇ ਉੱਪਰੋਂ ਦੇ ਇਸ ਤਰ੍ਹਾਂ, ਇੱਦਾਂ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਮਤਲਬ ਜੀ ਇਸ ਤਰ੍ਹਾਂ ਆਪਾਂ ਗੋਲ ਗੋਲ ਆਹ ਰਾਊਂਡ ਬਣ ਜੂਗਾ। ਅੱਗੇ ਇੱਕ ਕੁੰਡਾ ਉਲਟਾ। ਹੁਣ ਜਿਹੜਾ ਆਪਣਾ ਆਹ ਵਾਲਾ ਕੁੰਡਾ ਹੈ, ਹੁਣ ਇਹ ਵਾਲਾ ਡਿਜ਼ਾਈਨ ਆਪਾਂ ਇਹਦੇ 'ਤੇ ਪਾਵਾਂਗੇ। ਇਹਦੇ ਤੋਂ ਆਪਾਂ ਇੱਕ ਤੋਂ ਚਾਰ ਕੁੰਡੇ ਬਣਾ ਲਾਂਗੇ।
क्या करूँगा कभी मजबूरी हो गई।
ਤੇ ਸੰਡੇ ਕੇ ਦਿਨ ਚਲੇ ਗਏ।
ਅਗਲਾ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ।
ਨਹੀਂ, ਸੰਡੇ ਕੇ ਦਿਨ ਚਲੇ ਗਏ ਉਧਰ।
ਹੁਣ
ਸੰਡੇ ਕੇ ਦਿਨ ਚਲੇ ਗਏ ਸਾਨੂੰ।
ਆਪਾਂ ਇਸ ਤਰ੍ਹਾਂ ਉਲਟਾ ਲੈਣਾ ਨਾ ਦੋਵਾਂ ਕੁੰਡਿਆਂ ਨੂੰ। ਅਗਲੇ ਦੋਵਾਂ ਦਾ ਆਪਾਂ ਪਹਿਲਾਂ ਇੱਕ ਕਰ ਲਵਾਂਗੇ। ਜੇ ਤੁਹਾਡੇ ਕੋਲੋਂ ਦੋਨੇ ਇਕੱਠੇ ਉੱਤੋਂ ਦੀ ਪਾਰ ਹੁੰਦੇ ਆ ਤਾਂ ਤੁਸੀਂ ਦੋਨੇ ਇਕੱਠੇ ਵੀ ਕਰ ਸਕਦੇ ਹੋ, ਅਤੇ ਜੇ ਇੱਕ ਇੱਕ ਕਰ ਇੱਕ ਇੱਕ ਕਰਕੇ ਵੀ ਕਰ ਸਕਦੇ ਹੋ, ਫਿਰ ਵੀ ਉਹੀ ਗੱਲ ਹੈ। ਫਿਰ ਇੱਕ ਕੁੰਡਾ ਉਲਟਾ, ਅਤੇ ਹੁਣ ਆਪਾਂ ਇਸ ਅਗਲੇ ਕੁੰਡੇ 'ਤੇ ਫਿਰ ਤੋਂ ਡਿਜ਼ਾਈਨ ਬਣਾਵਾਂਗੇ। ਇੱਕ ਕੁੰਡਾ ਉਲਟਾ, ਆਹ ਦੋ ਕੁੰਡੇ ਇਸ ਤਰ੍ਹਾਂ ਕਰ ਲਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਫਿਰ ਆਪਾਂ ਇੱਕ ਇੱਕ ਕਰਕੇ ਉੱਪਰੋਂ ਕੁੰਡਾ ਇਸ ਤਰ੍ਹਾਂ ਉਲਟਾ ਦਾਂਗੇ। ਇੱਕ ਕੁੰਡਾ ਬਣਾ ਲਿਆ ਜੀ ਆਪਾਂ ਚਾਰਾਂ ਤੋਂ। ਅੱਗੇ ਫਿਰ ਇੱਕ ਕੁੰਡਾ ਉਲਟਾ। ਹੁਣ ਆਪਾਂ ਇਹਦੇ 'ਤੇ ਡਿਜ਼ਾਈਨ ਬਣਾ ਲਵਾਂਗੇ ਜੀ। ਇੱਕ ਕੁੰਡੇ ਤੋਂ ਆਪਾਂ ਚਾਰ ਕੁੰਡੇ ਬਣਾ ਲੈਣੇ ਆ। ਅਗਲਾ ਕੁੰਡਾ ਉਲਟਾ। ਉਲਟੀ ਸਿਲਾਈ ਆਪਾਂ ਜਿਵੇਂ ਇਹਨਾਂ 'ਚ ਬਣਾਈ ਸੀ, ਆਪਾਂ ਉਵੇਂ ਬਣਾ ਕੇ ਫਿਰ ਮਿਲਦੇ ਹਾਂ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਅਤੇ ਆਪਾਂ ਇੱਕ ਵਾਰੀ ਤੁਹਾਨੂੰ ਹੋਰ ਦੱਸ ਦਿੰਦੇ ਹਾਂ ਅਗਲੀ ਸਿਲਾਈ ਕਿਵੇਂ ਬਣੂਗੀ। ਇੱਕ ਕੁੰਡਾ ਆਪਾਂ ਤਾਰ ਲਿਆ, ਇੱਕ ਉਲਟਾ ਬਣਾ ਲਿਆ। ਆਹ ਕੁੰਡਾ ਤਾਂ ਜਿਹੜਾ ਨਾਲ ਹੈ ਇਹ ਤਾਂ ਉਲਟਾ ਹੀ ਬਣਨਾ, ਇੱਕ ਇੱਕ ਕੁੰਡਾ ਤਾਂ ਇਹਦੇ ਨਾਲ ਉਲਟਾ ਆਉਣਾ ਹੀ ਆਉਣਾ। ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ। ਦੇਖੋ ਜੀ, ਹੁਣ ਆਪਾਂ ਜਿਹੜਾ ਬਣਾਇਆ ਸੀਗਾ ਆਹ ਨੀਚੇ ਸਿੱਧਾ ਸੀਗਾ, ਹੁਣ ਇੱਥੇ ਜਾ ਕੇ ਇਹ ਸਿੱਧਾ ਹੋ ਗਿਆ, ਸਿੰਗਲ ਹੋ ਗਿਆ। ਆਹ ਚਾਰ ਕੁੰਡੇ ਸਿੱਧੇ ਬਣਾ ਲੈਣੇ ਜੀ। ਚਾਰ ਸਿਲਾਈਆਂ ਬਣਦੀਆਂ ਜੀ ਆਪਣੇ, ਚਾਰ ਸਿਲਾਈਆਂ 'ਚ ਡਿਜ਼ਾਈਨ ਬਣ ਕੇ ਅੱਗੇ ਤੋਂ ਅੱਗੇ ਕੰਪਲੀਟ ਹੋ ਜਾਂਦਾ ਜੀ। ਹੁਣ ਆਪਾਂ ਡਿਜ਼ਾਈਨ ਜਿਹੜਾ ਆਹ ਵਾਲਾ, ਇਹ ਇੱਥੇ ਸਟਾਰਟ ਹੋ ਗਿਆ ਜੀ ਆਹ ਵਾਲਾ।
ਲਓ ਜੀ, ਆਪਾਂ ਇੰਨਾ ਬਣਾ ਲਿਆ ਡਿਜ਼ਾਈਨ। ਹੁਣ ਆਪਾਂ ਤੁਹਾਨੂੰ ਦੱਸ ਦਿੰਨੇ ਆ। ਇੱਕ ਕੁੰਡਾ ਉਲਟਾ। ਹੁਣ ਜਿਹੜਾ ਆਪਾਂ ਸਿੱਧਾ ਕੁੰਡਾ ਪਾਇਆ, ਹੁਣ ਇਹਦੇ ਤੇ ਡਿਜ਼ਾਈਨ ਸਟਾਰਟ ਹੋ ਜਾਊਗਾ ਜੀ। ਚਾਰ ਸਲਾਈਆਂ ਬਾਅਦ ਆਪਣਾ ਡਿਜ਼ਾਈਨ ਇਹ ਸਟਾਰਟ ਹੋ ਜਾਣਾ ਜੀ। ਇੱਕ ਕੁੰਡਾ ਉਲਟਾ, ਅਗਲੇ ਕੁੰਡੇ ਆਪਾਂ ਚਾਰ ਹੈ ਜਿਹੜੇ, ਇਹਨਾਂ ਤੋਂ ਆਪਾਂ ਚਾਰਾਂ ਤੋਂ ਇੱਕ ਬਣਾ ਦੇਣਾ। ਪਹਿਲਾਂ ਦੋਵਾਂ ਨੂੰ ਬਣਾ ਲੈਣਾ, ਫਿਰ ਜਿਹੜੇ ਆ ਦੋ ਕੁੰਡੇ ਆ ਇਹਨਾਂ ਨੂੰ ਇਸ ਤਰ੍ਹਾਂ ਉੱਪਰ ਦੀ ਉਲਟਾ ਦਾਂਗੇ। ਫਿਰ ਇੱਕ ਕੁੰਡਾ ਉਲਟਾ। ਹੁਣ ਇਹਦੇ ਉੱਤੇ ਆਪਾਂ ਡਿਜ਼ਾਈਨ ਬਣਾ ਲਵਾਂਗੇ, ਚਾਰ ਕੁੰਡੇ ਬਣਾ ਲਵਾਂਗੇ ਇੱਕ ਕੁੰਡੇ ਤੋਂ। ਅਗਲੇ ਚਾਰ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਬਣਾ ਲਾਂਗੇ। ਬਸ ਆਹੀ ਡਿਜ਼ਾਈਨ ਆਪਾਂ ਇਸ ਤਰ੍ਹਾਂ ਬਣਾਉਂਦੇ ਜਾਣਾ, ਚਾਰ ਚਾਰ ਸਲਾਈਆਂ ਰਿਪੀਟ ਕਰਦੇ ਜਾਵਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਹੁਣ ਦੇਖੋ, ਦੋ ਡਿਜ਼ਾਈਨ ਬਣ ਗਏ ਆਪਣੇ, ਫਿਰ ਕਿੰਨਾ ਪਿਆਰਾ ਡਿਜ਼ਾਈਨ ਲੱਗਦਾ। ਦੇਖੋ ਜੀ, ਇਸ ਤਰ੍ਹਾਂ ਬਣਦਾ ਹੈ। ਚਲੋ ਜੀ, ਆਹੀ ਚਾਰ ਚਾਰ ਸਲਾਈਆਂ ਰਿਪੀਟ ਕਰਦੇ ਜਾਵਾਂਗੇ ਤਾਂ ਇੰਨਾ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਅਤੇ ਜ਼ਰੂਰ ਟਰਾਈ ਕਰਿਓ। ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਜੀ। ਕਮੈਂਟ ਵੀ ਕਰ ਦਿਓ ਤੁਹਾਨੂੰ ਡਿਜ਼ਾਈਨ ਕਿਵੇਂ ਦਾ ਲੱਗਿਆ, ਵੀਡੀਓ ਦੱਸਣ ਦਾ ਤਰੀਕਾ ਕਿਵੇਂ ਦਾ ਲੱਗਿਆ, ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਜੀ।
ਤੇ ਸਪੋਰਟ ਕਰੋ ਜੀ ਮੇਰੇ ਚੈਨਲ ਨੂੰ ਵੱਧ ਤੋਂ ਵੱਧ। ਜੀ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।